ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਦੁਹਰਾਈਏ। ਕੋਈ ਵੀ ਰਸਨਾ ਵਾਂਝਿਆ ਨਾ ਰਹਿ ਜਾਵੇ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮਨੁੱਖ ਵਾਹਿਗੁਰੂ ਦੇ ਉੱਪਰ ਟੇਕ ਰੱਖਦਾ ਏ, ਵਾਹਿਗੁਰੂ ਦਾ ਆਸਰਾ ਤੱਕਦਾ ਏ, ਉਹਨੂੰ ਕਦੀ ਨਿਰਾਸ਼ ਨਹੀਂ ਹੋਣਾ ਪੈਂਦਾ। ਉਹਦੀ ਕੀਤੀਆਂ ਅਰਦਾਸਾਂ ਜਿਹੜੀਆਂ ਨੇ ਉਹ ਫਿਰ ਕਬੂਲ ਹੁੰਦੀਆਂ ਨੇ। ਤੇ ਜਿਹੜਾ ਮਨੁੱਖ ਦੁਨਿਆਵੀ ਜੀਵਨ 'ਤੇ ਟੇਕ ਰੱਖਦਾ ਏ ਤੇ ਉਹਨੂੰ ਕਦੀ ਮਤਲਬ ਉਹਦੀ ਆਸ ਨੂੰ ਬੂਰ ਨਹੀਂ ਪੈਂਦਾ, ਉਹ ਹਮੇਸ਼ਾ ਨਿਰਾਸ਼ ਹੀ ਹੁੰਦਾ ਏ। ਜਿਵੇਂ ਗੁਰੂ ਸਾਹਿਬਾਨ ਦੀ ਜਿਹੜੀ ਬਾਣੀ ਹੈ ਉਹ ਪੁਕਾਰ ਕਰਦੀ ਹੈ ਸ਼੍ਰੀ ਸੁਖਮਨੀ ਸਾਹਿਬ ਦੇ ਅੰਦਰ ਮਹਾਰਾਜ ਫਰਮਾਨ ਕਰਦੇ ਨੇ, ਮਾਨਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਦੇਣ ਵਾਲਾ ਤੇ ਉਹ ਵਾਹਿਗੁਰੂ ਅਕਾਲ ਪੁਰਖ ਹੈ, ਭਗਵਾਨ ਹੈ। ਜਿਸ ਕੈ ਦੀਐ ਰਹੈ ਅਘਾਏ, ਬਾਹੁਰ ਨਾ ਤ੍ਰਿਸ਼ਨਾ ਲਾਗੇ ਆਏ। ਮਾਰੇ ਰਾਖੇ ਏਕੋ ਆਪ, ਸਾਰਿਆਂ ਨੂੰ ਮਾਰਨ ਵਾਲਾ ਤੇ ਰੱਖਣ ਵਾਲਾ ਉਹ ਆਪ ਹੀ ਹੈ, ਉਹਦੇ ਤੋਂ ਬਿਨਾਂ ਕੋਈ ਹੋਰ ਇਹ ਕਾਰਜ ਨਹੀਂ ਕਰ ਸਕਦਾ। ਮਾਨਖ ਕੈ ਕਿਛ ਨਾਹੀ ਹਾਥ, ਤੇ ਨਾ ਮਨੁੱਖ ਦੇ ਹੱਥ ਦੇ ਵਿੱਚ ਕੁਛ ਚੀਜ਼ ਹੈ ਹੀ ਨਹੀਂ। ਮਨੁੱਖ ਤੇ ਉਹਦੇ ਚੱਲੇ ਹੋਏ ਚਲਾ ਰਹੇ ਨੇ, ਉਹ ਜਿੱਦਾਂ ਚਲਾਈ ਜਾਂਦਾ ਆ ਅਸੀਂ ਚੱਲੀ ਜਾਂਦੇ ਹਾਂ। ਸੋ ਟੇਕ ਉਸ ਅਕਾਲ ਪੁਰਖ 'ਤੇ ਰੱਖਣੀ ਹੀ ਜਿਹੜੀ ਹੈ ਸਾਡੀ ਆਸ ਨੂੰ ਬੂਰ ਪਾਉਂਦੀ ਹੈ। ਸਾਧ ਸੰਗਤ ਜੀ, ਜਿਹੜਾ ਮਨੁੱਖ 'ਤੇ ਟੇਕ ਰੱਖਦਾ ਏ ਉਹਦੇ ਹੱਥ ਨਿਰਾਸ਼ਾ ਤੋਂ ਇਲਾਵਾ ਹੋਰ ਕੁਛ ਨਹੀਂ ਮਿਲਦਾ, ਨਿਰਾਸ਼ਾ ਹੀ ਉਹਦੇ ਹੱਥ ਆਉਂਦੀ ਹੈ। ਸੋ ਅੱਗੇ ਮਹਾਰਾਜ ਫਰਮਾਨ ਕਰਦੇ ਨੇ, ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਇੱਥੇ ਮੇਨ ਚੀਜ਼ ਆਉਂਦੀ ਹੈ, ਪਰਮਾਤਮਾ ਦਾ ਨਾਮ ਜਪਣ ਵਾਲਾ ਕਦੀ ਨਿਰਾਸ਼ ਨਹੀਂ ਹੁੰਦਾ। ਜਿਵੇਂ ਅਸੀਂ ਸਾਰੀਆਂ ਵੀਡੀਓਜ਼ ਦੇ ਵਿੱਚ ਇਹੀ ਚੀਜ਼ ਡਿਸਕਸ ਕਰਦੇ ਹਾਂ ਕਿ ਜਿਹੜਾ ਪਰਮਾਤਮਾ ਨੂੰ ਧਿਆਉਂਦਾ ਏ, ਬਾਣੀ ਪੜ੍ਹਦਾ ਏ, ਉਹ ਕਦੀ ਨਿਰਾਸ਼ ਨਹੀਂ ਹੁੰਦਾ। ਤੇ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਂਦਾ ਧਿਆਉਂਦਾ ਧਿਆਉਂਦਾ, ਜਪਦਾ ਜਪਦਾ ਜਪਦਾ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਹੀ ਲੀਨ ਹੋ ਜਾਂਦੇ ਨੇ। ਤੇ ਮਹਾਰਾਜ ਫਰਮਾਨ ਕਰਦੇ ਨੇ, ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨਾ ਲਾਗੈ ਕੋਏ। ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਦਾ ਏ, ਉਹ ਫਿਰ ਉਹਨੂੰ ਕੋਈ ਵਿਘਨ ਨਹੀਂ ਲੱਗਦਾ, ਉਹਨੂੰ ਕੋਈ ਵਿਘਨ ਨਹੀਂ ਆਉਂਦਾ, ਉਹਦੇ 'ਤੇ ਕੋਈ ਕਸ਼ਟ ਨਹੀਂ ਆਉਂਦਾ। ਕਿਉਂਕਿ ਜਿਹਨੇ ਟੇਕ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਪਰ ਰੱਖ ਲਈ, ਇਨਸਾਨ ਨੂੰ ਕੁਛ ਸਮਝਿਆ ਹੀ ਨਾ ਕਿ ਇਨਸਾਨ ਮੇਰਾ ਕਿੱਥੋਂ ਭਲਾ ਕੋਈ ਕਰ ਸਕਦਾ ਹੈ। ਭਲਾ ਤਾਂ ਸਿਰਫ ਅਕਾਲ ਪੁਰਖ ਵਾਹਿਗੁਰੂ ਹੀ ਕਰ ਸਕਦਾ ਹੈ। ਸੋ ਸਾਧ ਸੰਗਤ ਜੀ, ਟੇਕ ਤੇ ਆਸਰਾ ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਦਾ ਹੀ ਤੱਕਣਾ ਚਾਹੀਦਾ ਹੈ। ਤੇ ਸਾਧ ਸੰਗਤ ਜੀ, ਮੂਲ ਮੰਤਰ ਦੇ ਵੱਧ ਤੋਂ ਵੱਧ ਜਾਪ ਕਰਨੇ, ਬ੍ਰਹਮ ਕਵਚ ਦੀ ਬਾਣੀ ਦੇ ਜਾਪ ਕਰਨੇ, ਕਿਉਂਕਿ ਜਾਪ ਜਿਹੜਾ ਏ, ਜਦੋਂ ਇਹਨਾਂ ਸ਼ਬਦਾਂ ਦੇ ਅਸੀਂ ਜਾਪ ਕਰਦੇ ਹਾਂ, ਘਰ ਦੇ ਵਿੱਚੋਂ ਹਰ ਇੱਕ ਤਰੀਕੇ ਦੇ ਰੋਗ ਨਿਕਲ ਜਾਂਦੇ ਨੇ। ਮੂਲ ਮੰਤਰ ਦੀ ਬਾਣੀ ਪੜ੍ਹਿਆ, ਜਾਪ ਕਰਿਆ, ਜਪਜੀ ਸਾਹਿਬ ਪੜ੍ਹਿਆ, ਕਿਉਂਕਿ ਬਾਣੀ ਦਾ ਇੱਕ ਇੱਕ ਸ਼ਬਦ ਜਿਹੜਾ ਆ ਰੋਗਾਂ ਨੂੰ ਭਜਾਉਣ ਵਾਲਾ ਏ, ਰੋਗਾਂ ਨੂੰ ਮਾਰਨ ਵਾਲਾ ਏ, ਖੁਸ਼ੀਆਂ ਦੇਣ ਵਾਲਾ ਏ। ਪਰ ਸ਼ਰਤ ਇਹੀ ਹੈ ਕਿ ਪ੍ਰੇਮ ਦੇ ਨਾਲ ਅੰਦਰ ਜਿਹੜੀ ਹੈ ਪਰਪੱਕਤਾ ਰੱਖ ਕੇ ਵਾਹਿਗੁਰੂ ਨੂੰ ਧਿਆਨ ਵਾਹਿਗੁਰੂ ਦਾ ਧਰ ਕੇ ਜਿਹੜਾ ਜਾਪ ਕੀਤਾ ਜਾਂਦਾ ਏ, ਦਿਖਾਵਾ ਮਾਤਰ ਦਾ ਜਾਪ ਨਾ ਹੋਵੇ, ਤੇ ਸਭ ਕੁਛ ਪ੍ਰਾਪਤ ਕੀਤਾ ਜਾ ਸਕਦਾ ਏ। ਸਾਨੂੰ ਕਿਤੇ ਦੂਰ ਦੁਰੇਡੇ ਹੋਰ ਲੋਕਾਂ ਕੋਲ ਭੱਜਣ ਦੀ ਲੋੜ ਨਹੀਂ, ਥਾਂ ਥਾਂ ਤੇ ਨੱਕ ਰਗੜਨ ਦੀ ਲੋੜ ਨਹੀਂ। ਕੇਵਲ ਤੇ ਕੇਵਲ ਇੱਕ ਤੇ ਟੇਕ ਰੱਖ ਕੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਜਪਦੇ ਹਾਂ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਸਾਰੇ ਸੁੱਖ ਮਿਲਦੇ ਨੇ, ਘਰ ਬੈਠਿਆਂ ਮਿਲਦੇ ਨੇ। ਸੋ ਸਾਧ ਸੰਗਤ ਜੀ, ਅਸੀਂ ਨਿੱਤਾਬੱਧ ਜਿਹੜੀਆਂ ਆ ਸਾਖੀਆਂ ਸਾਂਝੀਆਂ ਕਰਦੇ ਹਾਂ ਸ਼ਹੀਦ ਸਿੰਘਾਂ ਦੀਆਂ, ਕਿ ਕਿਵੇਂ ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਸਭ ਦਾ ਭਲਾ ਕਰਦੇ ਨੇ, ਕਿਸੇ ਨੂੰ ਨਿਰਾਸ਼ ਨਹੀਂ ਕਰਦੇ। ਸਾਧ ਸੰਗਤ ਜੀ, ਹੁਣ ਹਰ ਇੱਕ ਕੋਈ ਇਨਸਾਨ ਦੁਖੀ ਹੈ, ਮੇਰੇ ਕੋਲ ਮਾਇਆ ਨਹੀਂ, ਕੋਈ ਦੁਖੀ ਹੈ, ਮੇਰੇ ਕੋਲ ਦੁੱਖ ਹੈ, ਰੋਗ ਹੈ, ਕੋਈ ਘਰ ਦੇ ਕਲੇਸ਼ ਤੋਂ ਦੁਖੀ ਹੈ, ਕੋਈ ਨਾ ਕੋਈ ਕਾਰਨ ਹੈ, ਦੁਖੀ ਸਾਰੇ ਹੀ ਆ। ਤੇ ਸਾਧ ਸੰਗਤ ਜੀ, ਫਿਰ ਸਵਾਲ ਮਨ ਦੇ ਵਿੱਚ ਆਉਂਦਾ ਆ ਕਿ ਫਿਰ ਸੁਖੀ ਕਿੱਦਾਂ ਹੋਇਆ ਜਾਵੇ, ਇਹਨਾਂ ਰੋਗਾਂ ਤੋਂ ਬਚਾਓ ਕਿੱਦਾਂ ਕੀਤਾ ਜਾਵੇ। ਸਾਧ ਸੰਗਤ ਜੀ, ਸੋ ਰੋਗਾਂ ਤੋਂ ਬਚਾਓ ਦੇ ਲਈ ਸਾਨੂੰ ਬਾਣੀ ਦਾ ਆਸਰਾ ਤੱਕਣਾ ਪਏਗਾ। ਸਾਧ ਸੰਗਤ ਜੀ, ਹੁਣ ਕਿਸੇ ਘਰ ਦੇ ਵਿੱਚ ਮਾਇਆ ਦੀ ਕਮੀ ਹੋਵੇ, ਬੜਾ ਪੈਸਾ ਆਉਂਦਾ ਵੀ ਹੋਵੇ, ਟਿਕਦਾ ਨਾ ਹੋਵੇ, ਘਰ ਦੇ ਵਿੱਚ ਬਰਕਤ ਨਾ ਹੋਵੇ, ਜਾਂ ਫਿਰ ਕਿਸੇ ਵੀ ਪ੍ਰਕਾਰ ਦਾ ਐਸਾ ਕਸ਼ਟ ਹੋਵੇ, ਘਰ ਦੇ ਵਿੱਚ ਮਾਇਆ ਦੀ ਕਮੀ ਰਹਿਣ ਲੱਗ ਜਾਵੇ, ਮਾਇਆ ਆਵੇ ਹੀ ਨਾ, ਮਤਲਬ ਘਰ ਦਾ ਗੁਜ਼ਾਰਾ ਵੀ ਬੜਾ ਔਖਾ ਚੱਲ ਰਿਹਾ ਹੋਵੇ, ਤੇ ਫਿਰ ਕੀ ਕਰਨਾ ਚਾਹੀਦਾ ਹੈ? ਸਾਧ ਸੰਗਤ ਜੀ, ਇੱਕ ਸ਼ਬਦ ਜਿਹਦੇ ਜਾਪ ਦੇ ਨਾਲ, ਕਿਉਂਕਿ ਮਾਇਆ ਜਿਹੜੀ ਹੈ ਉਹ ਵੀ ਜ਼ਰੂਰੀ ਹੈ। ਗੁਰੂ ਕਾ ਸਿੱਖ ਜਿਹੜਾ ਮਾਇਆ ਤੋਂ ਭਗੌੜਾ ਨਹੀਂ ਹੋ ਸਕਦਾ ਕਿ ਮੈਨੂੰ ਮਾਇਆ ਦੀ ਲੋੜ ਨਹੀਂ। ਘਰ ਦੇ ਚੱਲਣ ਦੇ ਲਈ ਮਾਇਆ ਦੀ ਵੀ ਲੋੜ ਹੈ, ਸੰਸਾਰ 'ਚ ਰਹਿਣਾ ਹੈ ਤੇ ਮਾਇਆ ਦੀ ਲੋੜ ਹੈ। ਸੋ ਮਾਇਆ ਦੀ ਪ੍ਰਾਪਤੀ ਵਾਸਤੇ ਕਿਹੜਾ ਸ਼ਬਦ ਐਸਾ ਹੈ ਜਿਹੜਾ ਪੜ੍ਹਨਾ ਚਾਹੀਦਾ ਹੈ? ਸੋ ਸਾਧ ਸੰਗਤ ਜੀ, ਕਈ ਜਿਹੜੇ ਮੇਰੇ ਵੀਰ ਭੈਣ ਹੈ ਉਹ ਪੁੱਛਦੇ ਨੇ ਕਿ ਮਾਇਆ ਦੀ ਪ੍ਰਾਪਤੀ ਵਾਸਤੇ ਜਿਹਦੇ ਨਾਲ ਮਾਇਆ ਘਰ ਦੇ ਵਿੱਚ ਆਵੇ, ਕਿਹੜਾ ਐਸਾ ਸ਼ਬਦ ਹੈ ਜਿਹੜਾ ਪੜ੍ਹੀਏ ਕਿ ਮਾਇਆ ਦੀ ਕਮੀ ਨਾ ਰਵੇ, ਘਰ ਦੇ ਵਿੱਚ ਬਰਕਤ ਆਵੇ। ਸੋ ਸਾਧ ਸੰਗਤ ਜੀ, ਅੱਜ ਅਸੀਂ ਉਹ ਸ਼ਬਦ ਬਾਰੇ ਵਿਚਾਰ ਕਰਾਂਗੇ, ਉਹ ਸ਼ਬਦ ਦੱਸਾਂਗੇ ਜਿਹਦੇ ਜਾਪ ਦੇ ਨਾਲ ਘਰ ਦੇ ਵਿੱਚ ਮਾਇਆ ਦੀ ਕਮੀ ਨਹੀਂ ਰਹਿੰਦੀ। ਸੰਗਤ ਜੀ, ਉਹ ਸ਼ਬਦ ਜਿਹਦੇ ਜਾਪ ਦੇ ਨਾਲ, ਜਿਹਨੂੰ ਜੇ ਅਸੀਂ ਲਗਾਤਾਰ ਜਿਹਦਾ ਜਾਪ ਕਰੀਏ, ਉਹ ਕਿਹੜਾ ਸ਼ਬਦ ਹੈ ਜਿਹਦੇ ਨਾਲ ਮਾਇਆ ਦੀ ਪ੍ਰਾਪਤੀ ਹੋਵੇ, ਵੀ ਘਰ ਦੇ ਵਿੱਚ ਜੋ ਦਲਿੱਦਰ ਹੈ, ਦਲਿੱਦਰ ਤੋਂ ਛੁਟਕਾਰਾ ਹੋਵੇ ਤੇ ਘਰ ਦੇ ਵਿੱਚ ਬਰਕਤਾਂ ਆਉਣ। ਸੋ ਸਾਧ ਸੰਗਤ ਜੀ, ਉਹ ਸ਼ਬਦ ਜੋ ਹੈ ਉਹਦਾ ਜਾਪ ਕਰਨਾ ਦਸਮ ਗ੍ਰੰਥ ਦਾ ਸ਼ਬਦ ਹੈ, ਦਸਮ ਪਾਤਸ਼ਾਹ ਦਾ ਰਚਿਆ ਹੋਇਆ ਗ੍ਰੰਥ ਹੈ ਜੋ। ਸੋ ਸਾਧ ਸੰਗਤ ਜੀ, ਕਿਵੇਂ ਜਾਪ ਕਰਨਾ, ਉਹ ਸ਼ਬਦ ਕੀ ਹੈ? ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਵਾਨੀ ਜੀ ਸਹਾਇ, ਸ੍ਰੀ ਮਾਇਆ ਲక్ష్ਮੀ ਜੀ ਸਹਾਇ, ਉਸਤਤ ਸ੍ਰੀ ਮਾਇਆ ਲక్ష్ਮੀ ਜੀ ਕੀ। ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ। ਦੋਹਰਾ। ਛਾਇਆ ਰੂਪੀ ਹੋਏ ਕੈ ਵਿਚਰਤ ਸ੍ਰੀ ਗੋਪਾਲ, ਆਪ ਹੈ ਲక్ష్ਮੀ ਬਪ ਧਰੈ ਜਿਉ ਜੰਤ ਪਰ ਪ੍ਰਤਪਾਲ। ਸ੍ਰੀ ਮਾਇਆ ਮੁਖ ਕਰੋ ਉਚਾਰ, ਦਰਿਦ ਸਾਗਰ ਤੇ ਲੇਹੁ ਉਬਾਰ। ਰਹਾਉ। ਦੋਹਰਾ। ਆਦਿ ਭਵਾਨੀ ਈਸਰੀ ਮਾਇਆ ਜਾ ਕੋ ਨਾਮ, ਇਨ ਬਿਨ ਸਰੇ ਨਾ ਏਕ ਛਿਨ ਪੂਰਨ ਹੋਤ ਨਾ ਕਾਮ। ਸੁਖਦਾਇਕ ਮੰਗਲ ਕਰਨ ਪ੍ਰਤਪਾਲੈ ਬਹੁ ਭਾਂਤ, ਸਬੁੱਧ then ਜੈ ਜੈ ਕਰਨ ਮਾਇਆ ਸ੍ਰੀ ਜਗਮਾਤ। ਸੋ ਸਾਧ ਸੰਗਤ ਜੀ, ਇਸ ਸ਼ਬਦ ਦੇ ਜਾਪ ਦੇ ਨਾਲ ਮਾਇਆ ਦੀ ਕਮੀ ਦੂਰ ਹੁੰਦੀ ਹੈ, ਘਰ ਦੇ ਵਿੱਚ ਬਰਕਤ ਆਉਂਦੀ ਹੈ। ਤੇ ਸਾਧ ਸੰਗਤ ਜੀ, ਸੋ ਇਹ ਸ਼ਬਦ ਦਾ ਜਾਪ ਅੰਮ੍ਰਿਤ ਵੇਲੇ ਕਰਨਾ, ਚਿੱਤ ਨੂੰ ਇਕਾਗਰ ਕਰਕੇ ਸੁਚਮਤਾ ਦੇ ਨਾਲ, ਤੇ ਗੁਰੂ ਸਾਹਿਬ ਦੀ ਪ੍ਰਸੰਨਤਾ ਮਿਲਦੀ ਹੈ ਤੇ ਘਰ ਦੇ ਵਿੱਚ ਮਾਇਆ ਦੀ ਕਮੀ ਦੂਰ ਹੁੰਦੀ ਹੈ। ਘਰ ਵਿੱਚ ਫਿਰ ਮਾਇਆ ਵਾਸਤੇ ਸਾਨੂੰ ਥਾਂ ਥਾਂ 'ਤੇ ਨੱਕ ਰਗੜਨ ਦੀ ਲੋੜ ਨਹੀਂ ਪੈਂਦੀ। ਮਾਇਆ ਫਿਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਘਰ ਦੇ ਵਿੱਚ ਆਉਂਦੀ ਹੈ। ਥੋੜ੍ਹੇ ਜਿਹੇ ਪੈਸੇ ਹੋਣ, ਉਹਦੇ ਨਾਲ ਵੀ ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਧ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਨਿਤਾਬੱਧ ਸਾਖੀਆਂ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ ਸ਼ਹੀਦ ਸਿੰਘਾਂ ਦੀਆਂ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ। ਸੋ ਸਾਧ ਸੰਗਤ ਜੀ, ਜਿਹੜੀ ਸਾਖੀ ਹੱਡ ਬੀਤੀ ਅਸੀਂ ਅੱਜ ਸਾਂਝੀ ਕਰਨ ਲੱਗੇ ਹਾਂ, ਉਹ ਹੱਡ ਬੀਤੀ ਪਟਿਆਲੇ ਦੇ ਰਹਿਣ ਵਾਲੇ ਇੱਕ ਗਰੀਬੜੇ ਜਿਹੇ ਪਰਿਵਾਰ ਦੀ ਹੈ, ਜਿਨ੍ਹਾਂ ਦੇ ਘਰ ਦੇ ਵਿੱਚ ਮਾਇਆ ਦੀ ਕਮੀ ਹੈ। ਪਰਿਵਾਰ ਕਾਫੀ ਵੱਡਾ ਏ, ਪਰ ਮਾਇਆ ਦੀ ਕਮੀ ਕਾਰਨ ਉਹਨਾਂ ਨੂੰ ਦਰ ਬਦਰ ਠੋਕਰਾਂ ਖਾਣੀਆਂ ਪੈਂਦੀਆਂ ਨੇ। ਇੱਥੋਂ ਤੱਕ ਦੇ ਹਾਲਾਤ ਬਣ ਜਾਂਦੇ ਨੇ ਕਿ ਘਰ ਦੀਆਂ ਜਿਹੜੀਆਂ ਔਰਤਾਂ ਨੇ, ਉਹ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦੀਆਂ ਨੇ। ਹੈਗੇ ਗੁਰੂ ਦੇ ਸਿੱਖ ਨੇ, ਪ੍ਰੇਮ ਵਾਲੇ ਨੇ, ਪਰ ਕਰਮਾਂ ਦੀ ਮਾਰ ਹੇਠ ਜਾਂ ਕਿਸੇ ਵੀ ਕਾਰਨ ਕਰਕੇ ਕਹਿ ਲਓ ਵੀ ਉਹਨਾਂ ਨੂੰ ਦਰ ਬਦਰ ਠੋਕਰਾਂ ਖਾਣੀਆਂ ਪੈ ਰਹੀਆਂ ਨੇ।
ਤੇ ਸਾਧ ਸੰਗਤ ਜੀ, ਅਰਦਾਸਾਂ ਬੇਨਤੀਆਂ ਉਹ ਕਹਿੰਦੇ ਅਸੀਂ ਬੜੀਆਂ ਕਰਦੇ ਕਿ ਪਾਤਸ਼ਾਹ ਜੀ, ਨਾ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਪਾ ਰਹੇ ਹਾਂ ਤੇ ਨਾ ਕੋਈ ਸਾਨੂੰ ਕੰਮ ਮਿਲਦਾ ਹੈ ਕਰਨ ਨੂੰ। ਦਿਹਾੜੀ 'ਤੇ ਜਾਈਦਾ ਏ, ਕਦੀ ਕਦੀ ਦਿਹਾੜੀ ਮਿਲਦੀ ਹੈ ਤੇ ਕਈ ਵਾਰੀ ਉੱਦਾਂ ਹੀ ਵਿਹਲੇ ਫਿਰ ਤੁਰ ਕੇ ਆ ਜਾਈਦਾ ਆ। ਤੇ ਘਰ ਦੀਆਂ ਔਰਤਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ ਨੇ, ਸਾਨੂੰ ਵਧੀਆ ਨਹੀਂ ਲੱਗਦਾ। ਵੀ ਅਸੀਂ ਚਾਹੁੰਦੇ ਹਾਂ ਕਿ ਇੱਜ਼ਤ ਦੀ ਰੋਟੀ ਕਮਾਈਏ, ਪਾਤਸ਼ਾਹ ਜੀ ਕੋਈ ਕਿਰਪਾ ਕਰੋ ਸਾਨੂੰ, ਕੋਈ ਅਸੀਂ ਨਹੀਂ ਕਹਿੰਦੇ ਸਾਨੂੰ ਧਨਾਢ ਬਣਾਓ, ਕੋਈ ਐਸਾ ਕਾਰੋਬਾਰ ਬਖਸ਼ ਦਿਓ ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਠੀਕ ਠਾਕ ਚੱਲ ਪਵੇ ਤੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਪਾਈਏ। ਤੇ ਇਸ ਤਰੀਕੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਵੀ ਨਹੀਂ ਪੜ੍ਹਾ ਪਾ ਰਹੇ। ਕਹਿੰਦੇ ਕਿ ਅਸੀਂ ਇੱਦਾਂ ਅਰਦਾਸਾਂ ਕਰਨੀਆਂ ਵੀ ਗੁਰੂ ਸਾਹਿਬ ਕਿਰਪਾ ਕਰੋ। ਭਰੋਸੇ ਵਾਲੇ ਗੁਰਸਿੱਖ ਸੀ, ਸਬਰ ਸੀ, ਸਿਦਕ ਸੀ ਤੇ ਅਰਦਾਸਾਂ ਕਰਦੇ ਰਹੇ ਵੀ ਸ਼ਾਇਦ ਕਿਤੇ ਨਾ ਕਿਤੇ ਗੁਰੂ ਸਾਹਿਬ ਨੂੰ ਪ੍ਰਵਾਨ ਕਰਨੀ ਪਏਗੀ ਅਰਦਾਸ ਨਾਲ। ਫਿਰ ਆਪਣਾ ਕੋਸ਼ਿਸ਼ਾਂ ਕਰਦੇ ਨੇ ਕਿ ਕਾਰੋਬਾਰ 'ਚ ਕਿਤੇ ਨਾ ਕਿਤੇ ਤਰੱਕੀ ਮਿਲੇ, ਕਿਤੇ ਨਾ ਕਿਤੇ ਸਾਡਾ ਗੁਜ਼ਾਰਾ ਸਹੀ ਚੱਲੇ। ਡੇਲੀ ਜਾਣਾ, ਭਾਵੇਂ 4 ਦਿਨ ਉਹਨਾਂ ਨੂੰ ਵਿਹਲੇ ਖਲੋ ਕੇ ਆਉਣਾ ਪਵੇ, ਪਰ ਉਹ ਜਾਂਦੇ ਡੇਲੀ ਸੀ। ਤੇ ਉਹ ਕਹਿੰਦੇ ਕਿ ਇੱਦਾਂ ਹੀ ਗੁਜ਼ਾਰਾ ਸਾਡਾ ਮਾੜਾ ਮੋਟਾ ਚੱਲਦਾ, ਮਤਲਬ ਵਧੀਆ ਨਹੀਂ ਸੀ ਚੱਲਦਾ, ਮਾੜਾ ਮੋਟਾ ਕਦੀ ਖਾਣਾ ਮਤਲਬ ਚੱਜ ਦਾ ਮਿਲ ਗਿਆ, ਨਹੀਂ ਤੇ ਫਿਰ ਇੱਕ ਰੋਟੀ ਵੀ ਕਦੀ ਖਾ ਕੇ ਸਾਰਾ ਦਿਨ ਗੁਜ਼ਾਰਾ ਕਰਨਾ ਪੈਂਦਾ ਸੀ, ਪਾਣੀ ਪੀ ਕੇ ਰਾਤ ਨੂੰ ਸੌ ਜਾਣਾ ਕਈ ਵਾਰੀ। ਤੇ ਕਹਿੰਦੇ ਕਿ ਕਾਫੀ ਬੱਤਰ ਹਾਲਤ ਹੋ ਗਏ ਸੀ ਘਰ ਦੇ, ਤੇ ਹੁਣ ਆਸ ਜਿਹੀ ਲਹਿੰਦੀ ਜਾ ਰਹੀ ਸੀ ਵੀ ਸ਼ਾਇਦ ਹੁਣ ਕੁਛ ਨਹੀਂ ਹੋਊਗਾ, ਹੁਣ ਕੁਛ ਇੱਦਾਂ ਦੀ ਕਿਰਪਾ ਨਹੀਂ ਹੋਏਗੀ, ਮਤਲਬ ਲੱਗਦਾ ਨਹੀਂ ਹੁਣ ਵੀ ਕੁਛ ਵੀ ਸਾਡਾ ਰੁਜ਼ਗਾਰ ਸਹੀ ਚੱਲੂਗਾ, ਬੱਚੇ ਵੱਡੇ ਹੋ ਰਹੇ ਨੇ, ਵੀ ਹੁਣ ਸਾਡਾ ਸਰੀਰ ਵੀ ਇੰਨਾ ਸਾਥ ਨਹੀਂ ਦਿੰਦਾ ਕਿ ਇੱਦਾਂ ਮਜ਼ਦੂਰਾਂ ਵਾਂਗ ਸਾਰਾ ਦਿਨ ਖਲੋ ਕੇ ਕੰਮ ਕਰਨਾ। ਤੇ ਪਰ ਫਿਰ ਵੀ ਕਹਿੰਦੇ ਵੀ ਚਲੋ ਘਰ ਦੀ ਲੋੜ ਪੂਰੀ ਕਰਨ ਨੂੰ ਅਸੀਂ ਜਾਂਦੇ, ਕਿਤੇ ਕਿਤੇ ਦਿਹਾੜੀ ਮਿਲਦੀ, ਫਿਰ ਕੰਮ ਕਰਕੇ ਘਰ ਆਉਂਦੇ। ਤੇ ਕਹਿੰਦੇ ਕਿ ਇੱਦਾਂ ਹੀ ਸਮਾਂ ਲੰਘਿਆ, 1.5-2 ਸਾਲ ਲੰਘ ਗਏ, ਪਰ ਕੋਈ ਤਰੱਕੀ ਕੰਮ 'ਚ ਨਾ ਮਿਲੀ। ਬੱਚੇ ਸਾਡੇ ਘਰ ਬੈਠੇ ਆ, ਜਿਹੜੀਆਂ ਸਾਡੀਆਂ ਔਰਤਾਂ ਉਹ ਵੀ ਕੰਮ ਕਰਨ ਜਾਂਦੀਆਂ। ਕੀ ਹੁੰਦਾ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਸਾਡਾ ਛੋਟਾ ਬੱਚਾ ਇੱਕ, ਜਿਹਦੀ ਉਮਰ ਮਸਾਂ 8 ਕਿ 9 ਸਾਲ ਦੀ ਉਮਰ ਹੋਏਗੀ, ਉਹ ਆਪਾਂ ਕੰਮ 'ਤੇ ਮਤਲਬ ਜਾਂਦੇ ਹਾਂ, ਘਰ ਦੀਆਂ ਔਰਤਾਂ ਵੀ ਅਤੇ ਬੱਚੇ ਇਕੱਲੇ ਘਰ ਹੁੰਦੇ ਨੇ। ਖੇਡਦਿਆਂ ਖੇਡਦਿਆਂ ਜਿਹੜਾ ਬੱਚਾ ਹੁੰਦਾ ਆ 8-9 ਸਾਲ ਦਾ, ਉਹਨੂੰ ਕਰੰਟ ਲੱਗ ਜਾਂਦਾ ਅਤੇ ਘਰ ਦੇ ਵਿੱਚ ਬੱਚੇ ਹੀ ਹੋਣ ਕਾਰਨ ਉਹ ਕਰੰਟ ਉਹਨੂੰ ਕਾਫੀ ਜ਼ਿਆਦਾ ਪੈ ਜਾਂਦਾ ਹੈ ਅਤੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਹੋ ਜਾਂਦਾ ਹੈ। ਅਤੇ ਜਦੋਂ ਅਸੀਂ ਵਾਪਸ ਆਉਂਦੇ ਹਾਂ, ਕੰਮ ਨਹੀਂ ਮਿਲਦਾ ਸਾਨੂੰ, ਅਤੇ ਆਪਾਂ 1:30-2 ਵਜੇ ਵਾਪਸ ਆ ਜਾਂਦੇ ਹਾਂ ਅਤੇ ਦੇਖਦੇ ਹਾਂ ਕਿ ਘਰ ਦੇ ਵਿੱਚ ਇੱਦਾਂ ਬੱਚਾ ਬੇਹੋਸ਼ ਪਿਆ ਆ ਅਤੇ ਸਾਨੂੰ ਬਹੁਤ ਟੈਨਸ਼ਨ ਹੁੰਦੀ ਆ, ਹਫੜਾ ਦਫੜੀ ਮੱਚ ਜਾਂਦੀ ਵੀ ਕੀ ਕਰੀਏ। ਫਿਰ ਆਪਾਂ ਚੁੱਕ ਕੇ ਬੱਚੇ ਨੂੰ ਲੈ ਕੇ ਜਾਂਦੇ ਹਾਂ ਅਤੇ ਲੈ ਕੇ ਜਾਂਦੇ ਹਾਂ ਅਤੇ ਜਦੋਂ ਹੋਸਪਿਟਲ ਲੈ ਕੇ ਜਾਂਦੇ, ਹੋਸਪਿਟਲ ਜਾ ਕੇ ਪਤਾ ਲੱਗਦਾ ਕਿ ਬੱਚੇ ਨੂੰ ਕਾਫੀ ਜ਼ਿਆਦਾ ਕਰੰਟ ਪਿਆ ਆ, ਪਤਾ ਨਹੀਂ ਕਿਵੇਂ ਬੱਚਾ ਬਚ ਗਿਆ ਜਿੰਨਾ ਕਰੰਟ ਪਿਆ। ਉਹ ਦੱਸਦੇ, ਕਹਿੰਦਾ ਡਾਕਟਰ ਕਹਿੰਦੇ ਕਿ ਇੰਨਾ ਜ਼ਬਰਦਸਤ ਕਰੰਟ ਪਿਆ ਵੀ ਬੱਚਾ ਬਚ ਨਹੀਂ ਸੀ ਸਕਦਾ, ਪਰ ਪਤਾ ਨਹੀਂ ਕਿਵੇਂ ਬਚ ਗਿਆ। ਬਚ ਗਿਆ ਆ, ਪਰ ਬੱਚਾ ਹੋਸ਼ 'ਚ ਨਹੀਂ ਆਉਂਦਾ, ਨਹੀਂ ਆ ਰਿਹਾ ਬੱਚਾ, ਹੱਥ ਪੈਰ ਨਹੀਂ ਹਿਲਾ ਰਿਹਾ। ਚਲੋ ਬੱਚਾ ਹੋਸ਼ 'ਚ ਆਇਆ, ਪਰ ਬੱਚੇ ਨੇ ਆਪਣੇ ਹੱਥ ਨਾ ਹਿਲਾਏ ਅਤੇ ਦੋਨੋਂ ਲੱਤਾਂ ਵੀ ਨਾ ਹਿਲਾਈਆਂ। ਕਹਿੰਦਾ ਬੜੀ ਟੈਨਸ਼ਨ ਹੋ ਗਈ ਮਾਇੰਡ ਦੇ ਵਿੱਚ ਵੀ ਇੱਕ ਪੈਸੇ ਦੀ ਕਮੀ ਅਤੇ ਇੱਕ ਘਰ 'ਚ ਰੁਜ਼ਗਾਰ ਨਹੀਂ, ਕੋਈ ਕੰਮ ਨਹੀਂ ਮਿਲਦਾ, ਅਤੇ ਇੱਕ ਹੁਣ ਬੱਚੇ ਵੀ ਬਿਮਾਰ ਹੋਣ ਲੱਗ ਗਏ ਵੀ ਝਟਕਾ ਲੱਗਾ ਐਡਾ ਤਕੜਾ ਸਾਨੂੰ। ਹੁਣ ਡਾਕਟਰ ਕਹਿੰਦਾ ਕਿ ਮੈਡੀਸਨ ਖਾਣੀ ਪਊ ਅਤੇ ਪੈਸੇ ਸਾਡੇ ਕੋਲ ਕੋਈ ਨਾ, ਡਾਕਟਰ ਦੀ ਫੀਸ ਦੇਣ ਨੂੰ ਵੀ ਨਹੀਂ। ਚਲੋ ਡਾਕਟਰ ਤਾਂ ਮੰਨ ਗਏ ਫੀਸ ਨਾ ਲੈਣ ਨੂੰ, ਪਰ ਦਵਾਈ ਤਾਂ ਮੁੱਲ ਲੈਣੀ ਪੈਣੀ ਸੀ ਨਾ। ਕਹਿੰਦੇ ਕਿ ਅਸੀਂ ਉੱਦਾਂ ਹੀ ਬੱਚੇ ਨੂੰ ਲੈ ਆਏ, ਜਿਹੜੀ ਦਵਾਈ ਲਿਖ ਕੇ ਦਿੱਤੀ ਉਹ ਲਿਆਂਦੀ ਨਾ ਨਾਲ। ਘਰ ਆ ਕੇ ਸਾਰੇ ਸਲਾਹ ਕਰਦੇ ਆ ਕਿ ਕੀ ਕਰੀਏ ਹੁਣ, ਵੀ ਦਵਾਈ ਬੱਚੇ ਨੂੰ ਲੈ ਕੇ ਦੇਣੀ ਪਊਗੀ, ਬੱਚਾ ਸਾਡਾ ਹੁਣ ਨਾ ਹੱਥ ਹਿਲਾਉਂਦਾ ਹੈ ਨਾ ਪੈਰ ਹਿਲਾਉਂਦਾ ਵੀ ਕੀ ਕਰੀਏ। ਕਹਿੰਦੇ ਕਿ ਅਸੀਂ ਘਰ ਦੇ ਸਾਰੇ ਪਰਿਵਾਰ ਨੇ ਫਿਰ ਖੜ੍ਹੇ ਹੋ ਕੇ ਅਰਦਾਸ ਕੀਤੀ ਗੁਰੂ ਸਾਹਿਬ ਦੇ ਅੱਗੇ, ਸ਼ਹੀਦ ਸਿੰਘਾਂ ਦੇ ਅੱਗੇ। ਕਹਿੰਦਾ ਸਾਡੇ ਮਤਲਬ ਇਲਾਕੇ ਦੇ ਵਿੱਚ ਪਟਿਆਲੇ 'ਚ ਜਿੱਥੇ ਅਸੀਂ ਰਹਿੰਦੇ ਹਾਂ, ਕਹਿੰਦੇ ਸ਼ਹੀਦ ਸਿੰਘਾਂ ਨੂੰ ਬੜਾ ਮੰਨਦੇ ਨੇ। ਅਤੇ ਕਹਿੰਦੇ ਅਸੀਂ ਵੀ ਸੁਣਿਆ ਸੀ ਸ਼ਹੀਦਾਂ ਸਿੰਘਾਂ ਦੇ ਅੱਗੇ, ਅਤੇ ਕਹਿੰਦਾ ਅਰਦਾਸ ਦੇ ਵਿੱਚ ਅਸੀਂ ਸ਼ਹੀਦਾਂ ਦੇ ਅੱਗੇ ਵੀ ਡੇਲੀ ਅਰਦਾਸ ਕਰਦੇ ਹੁੰਦੇ ਸੀ ਵੀ ਸ਼ਹੀਦ ਸਿੰਘੋ ਅੰਗ ਸੰਗ ਹੀ ਰਿਹੋ। ਕਹਿੰਦਾ ਅਸੀਂ ਅਰਦਾਸ ਕੀਤੀ ਵੀ ਸ਼ਹੀਦ ਸਿੰਘੋ ਵੀ ਅਸੀਂ ਕਦੀ ਖਹਿੜਾ ਨਹੀਂ ਕੀਤਾ ਕਿਸੇ ਚੀਜ਼ ਦਾ, ਵੀ ਅਰਦਾਸ ਜ਼ਰੂਰ ਕਰਦੇ ਨੇ ਤੁਹਾਡੇ ਅੱਗੇ, ਪਰ ਹੁਣ ਸਮਾਂ ਇੱਦਾਂ ਦਾ ਬਣ ਗਿਆ ਹੈ ਕਿ ਬੱਚਾ ਜ਼ਿਆਦਾ ਬਿਮਾਰ ਹੈ, ਪੈਸੇ ਨਹੀਂ ਇਲਾਜ ਲਈ, ਕਿਰਪਾ ਕਰੋ ਸ਼ਹੀਦ ਸਿੰਘੋ ਵੀ ਇੰਤਜ਼ਾਮ ਹੋ ਜਾਵੇ, ਬੱਚੇ ਦਾ ਇਲਾਜ ਸਹੀ ਕਰਾ ਪਾਈਏ। ਕਹਿੰਦੇ ਇੱਦਾਂ ਸ਼ਹੀਦਾਂ ਅੱਗੇ ਅਸੀਂ ਅਰਦਾਸ ਕੀਤੀ ਆ। ਅਰਦਾਸ ਕਰਕੇ ਫਿਰ ਅਸੀਂ ਅਗਲਾ ਦਿਨ ਚੜ੍ਹਦਾ, ਦਵਾਈ ਤਾਂ ਨਹੀਂ ਆਈ। ਅਰਦਾਸ ਕਹਿੰਦੇ ਕੰਮ 'ਤੇ ਜਾਂਦੇ ਹਾਂ, ਅਤੇ ਕਹਿੰਦੇ ਕੰਮ 'ਤੇ ਜਾਂਦੇ ਜਦੋਂ ਸਾਨੂੰ ਕਿਤੇ ਕੰਮ ਨਹੀਂ ਸੀ ਮਿਲਦਾ ਹੁੰਦਾ। ਕਹਿੰਦੇ ਜਦੋਂ ਅਸੀਂ ਉਸ ਦਿਨ ਗਏ ਹਾਂ, ਮੈਂ ਅਤੇ ਮੇਰਾ ਭਰਾ, ਅਤੇ ਕਹਿੰਦਾ ਕਿ ਸਾਨੂੰ ਵਧੀਆ ਇੱਕ ਸੇਠ ਆਉਂਦਾ ਗੱਡੀ 'ਚ, ਅਤੇ ਉਹ ਸਾਨੂੰ ਅਤੇ ਨਾਲ ਹੋਰ ਚਾਰ ਪੰਜ ਜਣਿਆਂ ਨੂੰ ਬਿਠਾ ਕੇ ਲੈ ਜਾਂਦਾ ਹੈ ਆਪ ਆਵਾਜ਼ ਮਾਰ ਕੇ। ਅਤੇ ਸਾਨੂੰ ਪਤਾ ਲੱਗਦਾ ਕਿ ਇੱਕ ਮਹੀਨੇ ਲਈ ਉਹਦੇ ਘਰ ਕੰਮ ਚੱਲਣਾ ਅਤੇ ਇੱਕ ਮਹੀਨੇ ਸਾਨੂੰ ਡੇਲੀ ਉੱਥੇ ਜਾਣਾ ਪੈਣਾ। ਅਤੇ ਜਿਹੜੀ ਸਾਨੂੰ ਮਿਲਦੀ ਸੀ ਦਿਹਾੜੀ, ਉਹ ਵੀ ਡਬਲ ਦਿਹਾੜੀ ਦਿੰਦਾ ਸੀ। ਕੋਈ ਬਾਹਰੋਂ ਆਇਆ ਸੀ ਸੇਠ। ਕਹਿੰਦੇ ਕਿ ਅਸੀਂ ਉਹਨੂੰ ਵੀ ਕਿਹਾ ਕਿ ਸਾਨੂੰ ਥੋੜ੍ਹੇ ਜਿਹੇ ਪੈਸੇ ਐਡਵਾਂਸ ਦੇ ਦਿਓ, ਆਪਣੇ ਬੱਚੇ ਦੀ ਦਵਾਈ ਲੈਣੀ ਹੈ। ਕਹਿੰਦੇ ਉਹਨੇ ਇੱਕ ਵਾਰੀ ਨਾ ਨਹੀਂ ਕੀਤੀ, ਨਾ ਇੱਕ ਵਾਰੀ ਸੋਚਿਆ, ਉਹਨੇ ਸਾਨੂੰ ਪੈਸੇ ਦੇ ਦਿੱਤੇ। ਅਸੀਂ ਆ ਕੇ ਬੱਚੇ ਦੀ ਦਵਾਈ ਲਈ ਅਤੇ ਦਵਾਈ ਬੱਚੇ ਨੂੰ ਖਵਾਈ ਅਤੇ ਨਾਲ ਸ਼ੁਕਰਾਨਾ ਕੀਤਾ ਸ਼ਹੀਦ ਸਿੰਘਾਂ ਦਾ, ਗੁਰੂ ਸਾਹਿਬ ਦਾ, ਕਿ ਸੱਚੇ ਪਾਤਸ਼ਾਹ ਜੀ, ਉਹ ਅੱਜ ਅਸੀਂ ਕੁਛ ਵੀ ਮੰਗ ਲੈਂਦੇ ਸਾਨੂੰ ਮਿਲ ਜਾਣਾ ਸੀ। ਇੱਕ ਵਾਰੀ ਅਰਦਾਸ ਕੀਤੀ ਅਤੇ ਗੁਰੂ ਸਾਹਿਬ ਸ਼ਹੀਦ ਸਿੰਘੋ ਤੁਸੀਂ ਕਿਰਪਾ ਕਰਤੀ, ਬੱਚੇ ਸਾਡੇ ਦਾ ਇਲਾਜ ਸ਼ੁਰੂ ਹੋਇਆ। ਕਹਿੰਦੇ ਕਿ ਹੁਣ ਬੱਚੇ ਨੂੰ ਦਵਾਈਆਂ ਖਵਾਉਣ ਦੇ ਨਾਲ ਅਰਦਾਸ ਬੇਨਤੀਆਂ ਤਾਂ ਅਸੀਂ ਕਰਦੇ ਹੀ ਸੀ। ਕਹਿੰਦੇ ਫਿਰ ਉੱਥੇ ਕਹਿੰਦਾ ਕਿ ਅਸੀਂ ਜਦੋਂ ਦਿਹਾੜੀ 'ਤੇ ਜਾਂਦੇ ਹਾਂ, ਲੰਘਦੇ ਲੰਘਦੇ ਆਪਾਂ ਦੇਖਦੇ ਹਾਂ ਇੱਕ ਛੋਟਾ ਜਿਹਾ ਨਾ ਕਮਰਾ ਆ, ਗੁਰਦੁਆਰਾ ਆ, ਮਤਲਬ ਇੱਕ ਛੋਟੇ ਜਿਹੇ ਕਮਰੇ 'ਚ ਕਿਸੇ ਨੇ ਮਹਾਰਾਜ ਦਾ ਪ੍ਰਕਾਸ਼ ਕੀਤਾ। ਕਹਿੰਦੇ ਸਾਡਾ ਮਨ ਕੀਤਾ ਕਿ ਮੱਥਾ ਟੇਕ ਚੱਲੀਏ।
ਤੇ ਅਸੀਂ ਅੰਦਰ ਜਾਂਦੇ ਹਾਂ, ਨੀਲੇ ਰੰਗ ਦਾ ਕਹਿੰਦੇ ਨਿਸ਼ਾਨ ਸਾਹਿਬ ਚਾੜ੍ਹਿਆ। ਤੇ ਕਹਿੰਦਾ ਜਦੋਂ ਅਸੀਂ ਅੰਦਰ ਜਾਂਦੇ ਹਾਂ, ਅੰਦਰ ਦੇਖਦੇ ਹਾਂ, ਬੜੇ ਸੋਹਣਾ ਮਤਲਬ ਛੋਟਾ ਜਿਹਾ ਕਮਰਾ ਹੈ ਤੇ ਮਹਾਰਾਜ ਦਾ ਪ੍ਰਕਾਸ਼ ਹੈ, ਅੱਗੇ ਸ਼ਸਤਰ ਸਜੇ ਹੋਏ ਨੇ ਤੇ ਫੋਟੋਆਂ ਲੱਗੀਆਂ ਹੋਈਆਂ ਨੇ। ਬਾਬਾ ਹਨੂਮਾਨ ਸਿੰਘ ਦੀ ਫੋਟੋ ਲੱਗੀ ਹੈ, ਬਾਬਾ ਦੀਪ ਸਿੰਘ ਜੀ ਦੀ ਫੋਟੋ ਲੱਗੀ ਹੈ। ਕਹਿੰਦੇ ਬੜਾ ਮਨ ਖੁਸ਼ ਹੋਇਆ ਅੰਦਰ ਜਾ ਕੇ। ਆਪਾਂ ਅਰਦਾਸ ਬੇਨਤੀ ਕੀਤੀ ਕਿ ਸ਼ਹੀਦ ਸਿੰਘੋ ਵੀ ਤੁਸੀਂ ਦਰਸ਼ਨ ਦਿੱਤੇ, ਧੰਨਵਾਦ, ਤੁਸੀਂ ਪਰਿਵਾਰ ਦੇ ਅੰਗ ਸੰਗ ਰਹਿਣਾ, ਕਿਰਪਾ ਰੱਖਣਾ, ਇੱਦਾਂ ਕਿਰਪਾ ਬਣਾਈ ਰੱਖਣਾ। ਕਹਿੰਦਾ ਇੱਦਾਂ ਅਰਦਾਸ ਕਰਕੇ ਤੇ ਫਿਰ ਅਸੀਂ ਡੇਲੀ ਜਦੋਂ ਉੱਧਰ ਦੀ ਲੰਘਣਾ, ਆਪਾਂ ਮੱਥਾ ਟੇਕ ਕੇ ਜਾਣਾ ਤੇ ਅਰਦਾਸ ਕਰਕੇ ਜਾਣਾ। ਕਹਿੰਦੇ ਫਿਰ ਅਰਦਾਸ ਕਰਦੇ ਰਹੇ ਕਿ ਬੱਚੇ ਜਿਹੜਾ ਆ, ਬਾਬਾ ਜੀ ਸ਼ਹੀਦ ਸਿੰਘੋ, ਵੀ ਜਿਹੜਾ ਸਾਡਾ ਬੱਚਾ ਹੈ ਉਹਦੇ ਹੱਥ ਵੀ ਨਹੀਂ ਚੱਲਦੇ, ਪੈਰ ਵੀ ਨਹੀਂ ਚੱਲਦੇ। ਚਲੋ ਕਾਰੋਬਾਰ ਤੇ ਹੁਣ ਸਾਡਾ ਮਾੜਾ ਮੋਟਾ ਚੱਲ ਗਿਆ, ਪਰ ਬੱਚਿਆਂ ਨੂੰ ਵੀ ਜਿਹੜਾ ਆ ਤੰਦਰੁਸਤ ਕਰੋ ਸਾਡੇ ਬੱਚੇ ਨੂੰ। ਤੇ ਦਵਾਈਆਂ ਖਵਾਉਂਦੇ ਸੀ। ਕਹਿੰਦੇ ਕਿ ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਕਰਕੇ, ਬੇਨਤੀਆਂ ਕਰਕੇ ਅਸੀਂ ਡੇਲੀ ਜਾਣਾ। ਤੇ ਉਹ ਕੰਮ ਜਿਹੜਾ ਸੀ, ਉਸੇ ਕੰਮ ਤੋਂ ਸਾਨੂੰ ਅੱਗੇ ਕੰਮ ਮਿਲ ਗਿਆ। ਕੰਮ ਮਿਲਦਿਆਂ ਮਿਲਦਿਆਂ ਵਧੀਆ ਸਾਡਾ ਮਤਲਬ ਕੰਮ, ਅਸੀਂ ਕਦੀ ਵਿਹਲੇ ਨਾ ਰਹੇ। ਤੇ ਨਾਲ ਸਾਡਾ ਬੱਚਾ ਵੀ ਹੌਲੀ ਹੌਲੀ ਤੁਰਦਾ ਤੁਰਦਾ ਤੁਰਨ ਲੱਗ ਗਿਆ, ਤੰਦਰੁਸਤ ਹੋ ਗਿਆ ਸ਼ਹੀਦ ਸਿੰਘਾਂ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਤੇ ਸਾਨੂੰ ਵੀ ਕਾਰੋਬਾਰ ਮਿਲਦਾ ਮਿਲਦਾ। ਕਹਿੰਦੇ ਫਿਰ ਅਸੀਂ 3-4 ਮਹੀਨੇ ਕੰਮ ਕੀਤਾ ਦਿਹਾੜੀ ਵਾਲਾ, ਫਿਰ ਅਸੀਂ ਹੌਲੀ ਹੌਲੀ ਆਪਣੀ ਇੱਕ ਦੁਕਾਨ ਖਰੀਦੀ ਦੋਨਾਂ ਭਰਾਵਾਂ ਨੇ ਮਿਲ ਕੇ। ਫਿਰ ਅਸੀਂ ਇੱਥੇ ਸਬਜ਼ੀ ਵੇਚਣ ਦਾ ਕੰਮ ਜਿਹੜਾ ਅਸੀਂ ਸ਼ੁਰੂ ਕੀਤਾ ਤੇ ਸਾਡਾ ਵਧੀਆ ਕਾਰੋਬਾਰ ਚੱਲ ਗਿਆ। ਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਂਦੇ ਹਾਂ। ਜਿਹੜੇ ਬੱਚੇ ਨੂੰ ਕਰੰਟ ਪਿਆ ਸੀ, ਉਹ ਵੀ ਤੰਦਰੁਸਤ ਹੋ ਗਿਆ ਤੇ ਉਹਨੂੰ ਵੀ ਅਸੀਂ ਪੜ੍ਹਾਈ ਉਹਦੀ ਸ਼ੁਰੂ ਕਰਵਾਈ ਸ਼ਹੀਦ ਸਿੰਘਾਂ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਸੋ ਸਾਧ ਸੰਗਤ ਜੀ, ਸ਼ਹੀਦ ਸਿੰਘ ਬੜੇ ਡਾਢੇ ਨੇ, ਜਲਦੀ ਖੁਸ਼ ਹੋ ਜਾਂਦੇ ਨੇ, ਪਰ ਬਸ ਤਰੀਕਾ ਹੋਣਾ ਚਾਹੀਦਾ ਵੀ ਸ਼ਹੀਦ ਖੁਸ਼ ਕਿੱਦਾਂ ਹੋਣ। ਤੇ ਸੋ ਸਾਧ ਸੰਗਤ ਜੀ, ਵੱਧ ਤੋਂ ਵੱਧ ਬਾਣੀ ਪੜ੍ਹਨੀ, ਅੰਮ੍ਰਿਤ ਵੇਲਾ ਸਾਂਭਣਾ, ਜਾਪ ਕਰਨਾ, ਸਿਮਰਨ ਕਰਨਾ ਤੇ ਸ਼ਹੀਦ ਸਿੰਘ ਗੁਰੂ ਸਾਹਿਬਾਨ ਖੁਸ਼ ਹੋ ਜਾਂਦੇ ਨੇ। ਸੋ ਸਾਧ ਸੰਗਤ ਜੀ, ਆਓ ਅਸੀਂ ਵੀ ਪਿਆਰ ਦੇ ਨਾਲ ਜਪੀਏ ਸ਼ਹੀਦ ਸਿੰਘਾਂ ਦੇ ਨਾਮ ਨੂੰ, ਬਾਬਾ ਦੀਪ ਸਿੰਘ ਜੀ ਦੇ ਨਾਮ ਨੂੰ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਸੋ ਸਾਧ ਸੰਗਤ ਜੀ, ਜਿਹੜੀ ਸਾਖੀ ਅਸੀਂ ਅੱਜ ਸਾਂਝੀ ਕੀਤੀ ਆ, ਇਹ ਮੈਂ ਚੀਜ਼ ਦੱਸਣੀ ਭੁੱਲ ਗਿਆ ਸੀ। ਇੱਕ ਗੁਰਸਿੱਖ ਵੀਰ ਹੈ ਜੋ ਕਾਫੀ ਸਮੇਂ ਤੋਂ ਇੰਸਟਾਗ੍ਰਾਮ ਤੇ ਐਡ ਹੈ। ਸੋ ਇਹ ਘਟਨਾ ਮੈਨੂੰ ਉਸ ਵੀਰ ਨੇ ਦੱਸੀ ਹੈ ਕਿ ਸਾਡੇ ਏਰੀਏ 'ਚ ਭਾਵੇਂ ਬਾਬਾ ਦੀਪ ਸਿੰਘ ਜੀ ਦੇ ਮਤਲਬ ਸਥਾਨ ਨਹੀਂ ਪਟਿਆਲੇ ਵਾਲੇ ਏਰੀਏ 'ਚ, ਪਰ ਫਿਰ ਵੀ ਲੋਕਾਂ ਦੀ, ਸੰਗਤ ਦੀ ਸ਼ਰਧਾ ਬਹੁਤ ਹੈ ਸ਼ਹੀਦ ਸਿੰਘਾਂ ਦੇ ਉੱਪਰ, ਬਾਬਾ ਦੀਪ ਸਿੰਘ ਜੀ ਦੇ ਉੱਪਰ। ਤੇ ਉਹਨਾਂ ਦੱਸਿਆ ਕਿ ਭਾਵੇਂ ਸਾਨੂੰ ਨਹੀਂ ਪਤਾ, ਇਤਿਹਾਸ ਵਿੱਚ ਤੇ ਨਹੀਂ ਮਿਲਦਾ ਕਿ ਬਾਬਾ ਦੀਪ ਸਿੰਘ ਜੀ ਦੇ ਚਰਨ ਇੱਥੇ ਪਟਿਆਲੇ 'ਚ ਪਏ ਹੋਣ, ਪਰ ਕਹਿੰਦਾ ਕਿ ਸ਼ਾਇਦ ਕਿਤੇ ਨਾ ਕਿਤੇ ਇੱਧਰ ਆਏ ਹੋਣ ਤੇ ਤਾਂ ਉੱਥੋਂ ਦੇ ਜਿਹੜੇ ਅਸਥਾਨ ਨੇ ਤੇ ਉਹਨਾਂ 'ਚ ਵੀ ਇੰਨੀ ਬਰਕਤ ਹੈ, ਕਿਰਪਾ ਹੈ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਕੋਈ ਨਾਮ ਹੀ ਲੈ ਕੇ ਬਹਿ ਜਾਂਦਾ ਨਾ ਕਿਸੇ ਜਗ੍ਹਾ ਤੇ, ਤੇ ਬਰਕਤਾਂ ਆਪਣੇ ਆਪ ਆ ਜਾਂਦੀਆਂ ਨੇ। ਨਾਮ ਦੇ ਵਿੱਚ ਹੀ ਬਰਕਤ ਹੈ, ਪਾਵਰ ਹੈ। ਸੋ ਇਹ ਘਟਨਾ ਉਸ ਵੀਰ ਨੇ ਸਾਂਝੀ ਕੀਤੀ ਸੀ ਜੋ ਆਪ ਸਭ ਨਾਲ ਅੱਜ ਸਾਂਝੀ ਕੀਤੀ ਹੈ। ਸੋ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਆਓ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।